ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਇੱਕ ਹੋਰ ਨਵੇਂ ਬਲੌਗ ਵਿੱਚ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਟਾਈਮ ਹੋ ਗਿਆ ਸ਼ਾਮ ਦੇ ਪੰਜ। ਲਾਣੇਦਾਰ ਲੈ ਆਇਆ ਹੁਣ ਚਾਹ ਬਣਾ ਕੇ ਪੀਂਗੇ। ਹੁਣ ਲਾਣੇਦਾਰ ਲੱਗਿਆ ਚਲਾਉਣ, ਹੁਣ ਕਰਾਂਗੇ ਕਰਾਂਗੇ ਰੈਸਟ ਆਪਾਂ। ਵਾਹੀ ਆ ਦੋ ਕਿੱਲਿਆਂ ਦਾ ਘੇਰਾ, ਫਿਰ ਦੇਖਦੇ ਹਾਂ ਜੇ ਕੋਈ ਹੋਊ ਆਪਾਂ ਵੱਢ ਦਿਆਂਗੇ, ਨਹੀਂ ਫਿਰ ਚਲਾ ਰਿਹਾ ਚਲਾਊਗਾ ਫੋਨ ਫੋਨ ਚਲਾਉਣਾ ਬਹਿ ਕੇ ਆਪਾਂ। ਅੱਜ ਟਾਈਮ ਨਹੀਂ ਲੱਗਿਆ, ਕੰਮ ਵਧੀਆ ਸੀਗਾ ਅੱਜ, ਕਿਰਪਾ ਰਹੀ ਮਾਲਕ ਦੀ। ਅੱਜ ਦਾ ਤੇ ਕੱਲ੍ਹ ਦੀ ਦਿਹਾੜੀ ਏਜੰਟ ਕਹਿ ਰਿਹਾ ਵੀ ਵਧੀਆ ਲੱਗੂਗੀ, ਅੱਜ ਦੀ ਤਾਂ ਚਲੋ ਲੱਗੇਗੀ। ਹੁਣ ਚਾਹ ਬਿਸਕੁਟ, ਬਾਕੀ ਦੇਖਦੇ ਆਂ, ਕੰਮ ਤਾਂ ਹਜੇ ਬਹੁਤ ਖੜਾ, ਕਿਰਪਾ ਮਾਲਕ ਦੀ। ਚੈੱਕ ਬਸ ਉਰੇ ਇਹੀ ਚੱਕਰ ਆ, ਮਾੜਾ ਜਿਹਾ ਕਟਰ ਉੱਪਰ ਕਰਦੇ ਆ ਜਦੇ ਉੱਪਰ ਬੰਦਾ ਰਹਿੰਦਾ ਇਹਨਾਂ ਦਾ, ਜਦੇ ਹੇਠਾਂ ਹੇਠਾਂ ਨੀਚੇ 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 ਜਮਾਂ ਹੇਠਾਂ ਤੋਂ। ਹੁਣ ਜਿਵੇਂ ਆਹ ਏ, ਆਹ ਦੋ ਸਿਆੜ ਲੈ ਕੇ ਜਾ ਸਕਦੇ ਆ, ਚਲੇ ਜਾਂਦੀ ਆ ਮਸ਼ੀਨ, ਸੌਖੀ ਰਹਿੰਦੀ ਆ। ਮਸ਼ੀਨ ਤਾਂ ਚਲੋ ਸੌਖੀ ਰਹਿੰਦੀ ਆ, ਮਸ਼ੀਨ ਦਾ ਤਾਂ ਕੋਈ ਚੱਕਰ ਨਹੀਂ। ਤੇ ਜਿਹੜੀ ਜ਼ਿਆਦਾ ਇਹਦਾ ਛੋਟੀ ਜਿਹੜੀ ਜ਼ਿਆਦਾ ਹਾਈਟ ਆ, ਉਹਦੇ ਫਿਰ ਆਲੇ ਦੁਆਲੇ ਨੂੰ ਫੈਲਦੀ ਆ ਉਹ, ਤੇ ਫਿਰ ਉਹ ਇੱਕੋ ਸਾਈਡ ਜਾਂਦਾ। ਜੇ ਦੋ ਲੈ ਕੇ ਜਾਂਦੇ ਆ ਫਿਰ ਇੱਕ ਅੱਧਾ ਮੰਨ ਲਓ ਵੀ ਜਿਹੜੇ ਸਾਈਡ ਤੇ ਨੂੰ ਹੁੰਦੇ ਆ ਉਹ ਡੱਕੇ ਰਹਿ ਜਾਂਦੇ ਆ, ਫਿਰ ਸਵਾਦ ਜਿਹਾ ਨਹੀਂ ਆਉਂਦਾ, ਫਿਰ ਇੱਕ ਸਿਆੜ ਲੈ ਕੇ ਜਾਣਾ ਪੈਂਦਾ। ਤੇ ਇੱਕ ਹੋਰ ਚੀਜ਼ ਨੋਟ ਕਰੋ, ਜਿਹੜੀ ਮੈਂ ਚੀਜ਼ ਤੁਹਾਨੂੰ ਕਹੀ ਤੀ ਵੀ ਰਾਤ ਨੂੰ ਮਸ਼ੀਨਾਂ ਵੀ ਛੇ ਸਾਢੇ ਛੇ ਵਜੇ ਤੋਂ ਬਾਅਦ ਆਹੀ ਕਰਨਾ। ਦੇਖੋ ਜਮਾਂ ਨਾਲ ਲੱਗ ਕੇ ਹੁਣ ਆਹ ਕਟਰ ਦੇਖ ਲਓ ਵੀ ਉਹ ਕਿਤੇ ਕਿਤੇ ਹੱਥ ਚਲੋ ਮਸ਼ੀਨ ਘੁੰਮੇ ਜਾਂਦੀ ਹੈ ਮਾੜੀ ਮੋਟੀ, ਦੋ ਚਾਰ ਡੱਕੇ ਦੂਏ ਖੇਤ ਵਾਲੇ ਦੇ ਵੀ ਫੜੋਗੇ ਨਾਲ, ਮਤਲਬ ਵੀ ਵੱਢ ਤੇ ਕਟਰ ਨੇ। ਬਸ ਉਰੇ ਆਹੀ ਚੱਕਰ ਆ, ਪਹਿਲਾ ਘੇਰਾ ਮਾੜਾ ਜਿਹਾ ਧਿਆਨ ਨਾਲ ਲਾਉਣਾ ਪੈਂਦਾ, ਪਹਿਲੇ ਕੇ ਪਹਿਲੇ ਗੇਅਰ 'ਚ ਹੀ ਲਾਉਣਾ ਪੈਂਦਾ, ਕਿਉਂਕਿ ਪਤਾ ਨਹੀਂ ਲੱਗਦਾ ਜਾਂ ਭਜਾਈ ਵੀ ਹੁੰਦੀ ਆ, ਫਿਰ ਮਸ਼ੀਨ ਮਾੜਾ ਮੋਟਾ ਹੱਥ ਘੁੰਮ ਜਾਂਦਾ ਇੱਧਰ ਉੱਧਰ। ਬਸ ਆਹੀ ਕਾਰਨ ਆ। ਛੋਲੇ ਐ 'ਚ ਤਾਂ ਠੀਕ ਆ, ਛੋਲਿਆਂ 'ਚ ਬਾਹਲਾ ਚੱਕਰ ਪੈਣਾ। ਕੋਈ ਨਹੀਂ, ਬਣੇ ਰਹੋ ਵੀ ਦਿਖਾਵਾਂਗੇ ਵੀ ਕਿਵੇਂ ਕੀ ਕਿਸਾ ਹਿਸਾਬ ਕਿਤਾਬ ਚੱਲੂਗਾ। ਤੇ ਆ ਵੀ ਆ ਜਵਾਰ ਵੀ ਆ, ਜਵਾਰ 'ਚ ਮਲਕੀਤ ਮਸ਼ੀਨ ਚੱਲ ਕੱਲ੍ਹ ਪਤਾ ਨਹੀਂ ਪਰਸੋਂ ਦੱਸੀ ਸੀਗੀ ਵੀ ਮਸ਼ੀਨ ਆਈ ਵੀ ਇੱਕ, ਉਹ ਜਵਾਰ 'ਚ ਚੱਲ ਰਹੀ ਆ। ਛੋਲਿਆਂ ਦਾ ਕੰਮ ਵੀ ਚੱਲ ਪਿਆ ਟੁੱਟਵਾਂ ਜਿਹਾ। ਛੋਲਿਆਂ 'ਚ ਫਿਰ ਆਪਾਂ ਨੂੰ ਹਜੇ ਆਪਾਂ ਹਰ ਹਰ ਦਾ ਕੰਮ ਹੈਗਾ, ਫਿਰ ਥ੍ਰੈਸ਼ਰ ਬਦਲਣਾ ਪੈਣਾ ਤੇ ਇੱਕ ਬੈੱਡ ਨੂੰ ਜਾਲੀ ਜੂਲੀ ਲਾਉਣੀ ਪੈਣੀ ਆ। ਉਹ ਮਿਸਤਰੀ ਉਹ ਆਪਾਂ ਨੂੰ ਹਜੇ ਤੱਕ ਸਮਝ ਨਹੀਂ ਆਈ ਵੀ ਲਾਵਾਂਗੇ ਕਿਵੇਂ। ਇੱਕ ਤਾਂ ਸਲਾਹ ਵੀ ਬੈੱਡ ਲੈ ਕੇ ਪਾ ਦਈਏ ਨਵਾਂ ਨਵਾਂ, ਮਤਲਬ ਵੀ ਜਾਲੀ ਵਾਲਾ। ਉਰੇ ਕਹਿੰਦੇ ਵੀ ਦਸ਼ਮੇਸ਼ ਵਾਲਿਆਂ ਦੀ ਉਹ ਆ ਏਜੰਸੀ ਲਈ ਵੇ ਜਿਹਨੇ ਵੀ ਉਹ ਬਣਾਉਂਦੇ ਨੇ।
ਇੱਕ ਸਲਾਹ ਵੀ ਲੈ ਲਈਏ ਨਵਾਂ ਵੀ ਕਾਹਨੂੰ ਵਢਾਉਣਾ ਹੈ, ਇੱਕ ਸਲਾਹ ਵੀ ਫਿਰ ਉਹ ਸਾਂਭਣਾ ਪੈਣਾ, ਕਿਉਂਕਿ ਉਹ ਸੋਲਿਆਂ 'ਚ ਸਾਲ ਬਾਅਦ ਕੰਮ ਆਏ ਕਰਨਾ, ਸਾਰਾ ਸਾਲ ਸਾਂਭ ਕੇ ਰੱਖਣਾ ਪਏ ਕਰਨਾ, ਸਮਝ ਨਹੀਂ ਆ ਰਹੀ। ਚਲੋ ਦੇਖਦੇ ਹਾਂ ਜਿਵੇਂ ਵੀ ਬਣੀ ਸੈਟਿੰਗ ਦੱਸਾਂਗੇ ਤੁਹਾਨੂੰ। ਹੁਣ ਪੀ ਲਈ ਚਾਹ, ਲਾਣੇਦਾਰ ਲੈ ਉੜ ਕੇ ਘੇਰਾ, ਉਹ ਆਉਂਦੀ ਆ ਰਾਣੀ ਨੌਕਰੀ। ਬੋਲੀ ਦਾ ਬਹੁਤ ਚੱਕਰ ਹੈ ਕਰਨਾਟਕਾ ਤੇ ਉਰੇ। ਇਹ ਆਪਣਾ ਏਜੰਟ ਆ, ਏਜੰਟ ਦਾ ਟਰੈਕਟਰ ਟਰਾਲੀ ਆ, ਇਹ ਕਿਰਾਇਆ ਵੀ ਕਰਦਾ ਚੋਬਰ, ਵਧੀਆ ਠੀਕ ਆ, ਮੁਸਲਮਾਨ ਹੈ, ਮੁਸਲਿਮ ਭਾਈਚਾਰਾ ਉਰੇ ਜ਼ਿਆਦਾ। ਲਓ ਜੀ ਉਹੀ ਖੇਤ ਵੱਢ ਕੇ ਮਸ਼ੀਨ ਸਾਫ ਸਫਾਈ ਉੱਥੇ ਕਰ ਲਿਆ, ਸਟਾਫ ਅੱਕਰ ਭਰੇ ਵੀ ਤੀ ਉਹ ਸਾਫ ਕਰੇ ਨੇ। ਲਾਣੇਦਾਰ ਤਾਂ ਚਲੀ ਗਿਆ ਸੀ ਵੱਢ ਕੇ, ਫਿਰ ਸਾਫ ਸਫਾਈ ਕਰਕੇ ਲਿਆਂਦੀ ਆ। ਲਾਣੇਦਾਰ ਕਹਿੰਦਾ ਮੈਂ ਨਹਾਉਣਾ, ਮੈਂ ਚੱਲ ਕੋਈ ਨਹੀਂ। ਕੈ ਬੰਦਾ ਲਾਣੇਦਾਰੀ ਸਾਫ ਕਰਕੇ ਗਿਆ ਸੀ, ਬਾਕੀ ਸਟਾਫ ਅੱਕਰ ਆਪਾਂ ਨੇ ਸਾਫ ਕਰੇ, ਭਰੇ ਵੀ ਗਏ ਤਿੰਨ ਚਾਰ, ਉਹ ਫਲੀਆਂ ਰਹਿ ਗਈਆਂ। ਚਲੋ ਕੋਈ ਨਹੀਂ, ਨਜ਼ਰ ਤੇ ਚਾਹੀਦੀ ਮੈਨੂੰ ਇੱਕ। ਬਾਕੀ ਆ ਦਾਤੀ ਤੁਹਾਨੂੰ ਦੱਸੇ ਦੇ ਵੀ ਮਿਲ ਗਈ, ਇਹ ਤਾਂ ਕੀ ਬਾਰ-ਬਾਰ ਦੱਸਣਾ। ਤੇ ਡਰਾਈਵਰਾਂ ਨਾਲ ਹੋਈ ਆ ਬਾਈ ਦੋ ਤਿੰਨ ਨਾਲ ਗੱਲ, ਦੇਖਦੇ ਹਾਂ ਕੀ ਬਣਦਾ। ਹਰੇਕ ਕਹਿੰਦਾ ਵੀ ਇੱਕ ਅਪ੍ਰੈਲ ਤੋਂ ਕੱਲ੍ਹ ਉਰੇ ਆ ਕੇ ਸਾਫ਼ ਕਰੇ ਸੀ ਸਟਾਫ ਕਰਾ ਪਿਆ ਮਾਲ ਵੀ ਪੰਜਾਬ ਲੱਗਣਾ। ਦੇਖਦੇ ਹਾਂ ਕਿਵੇਂ ਬਣੂਗੀ ਗੱਲਬਾਤ ਹੁਣ। ਅੱਜ ਅੱਜ ਦਾ ਦਿਨ ਵਧੀਆ ਰਿਹਾ, ਕੱਲ੍ਹ ਨੂੰ ਦੇਖਦੇ ਹਾਂ ਹੁਣ, ਕੱਲ੍ਹ ਦੀ ਕੱਲ੍ਹ ਦੇਖਾਂਗੇ। ਗਰਮੀ ਬਹੁਤ ਆ ਬਾਈ, ਜਿਹੜਾ ਪਹਿਲੇ ਖੇਤ ਵੱਢੇ ਜਾ ਕੇ ਅੱਜ ਸਾਜਰੇ ਮਤਲਬ ਵੀ ਦਸ ਗਿਆਰਾਂ ਵਜੇ ਚਲਾਈ ਆ ਮਸ਼ੀਨ, ਗਿਆਰਾਂ ਵਜੇ ਚੱਲਦੀ ਆ, ਤੁਹਾਨੂੰ ਪਤਾ ਹੀ ਆ। ਤੇ ਜਿਹੜਾ ਪਹਿਲਾ ਖੇ ਵੱਢੇ ਆ ਉਹ ਦੋ ਕਿੱਲੇ, ਦੋ ਢਾਈ ਪਤਾ ਨਹੀਂ ਦੋ ਸੀਗੇ ਹਾਂ, ਉਹ ਇੰਨੀ ਕੁ ਖਿੰਡੀ ਹੋਈ ਸੀ ਉਹ ਜਦ ਪਹਿਲਾ ਗੇੜਾ ਲਾਇਆ, ਮੈਂ ਕਹਿੰਦਾ ਘੱਟੋ ਘੱਟ ਦਸ ਵਾਰੀ ਮਸ਼ੀਨ ਖੜਾਉਣੀ ਪਈ, ਦੋਵੇਂ ਪਾਸੇ ਗੂਲਾ ਲੱਗ ਜਾਂਦਾ ਸੀ, ਉਹ ਕੱਢਣਾ, ਇੱਕ ਫਾਂਟ ਲੱਗਣੀ ਇੱਕ ਪਾਸੇ ਵਾਲੀ, ਤੇਰੇ ਗੂਲਾ ਲੱਗ ਜਾਣਾ। ਉਹਨੇ ਬਾਈ ਬਹੁਤ ਨਾਸ ਮਾਰਿਆ। ਫਿਰ ਸਿੰਗਲ ਲੈ ਕੇ, ਫਿਰ ਸਿੰਗਲ ਸਿੰਗਲ ਕੇ ਗਿਆ ਖੁੱਡ, ਉਹ ਫਿਰ ਇੱਕ ਸਾਈਡ ਲੱਗੀ ਗਿਆ, ਬਾਹਲੀ ਉਹ ਸੀ ਬੀਜ ਹੋਰ ਤਰ੍ਹਾਂ ਦਾ ਸੀ ਉਹ ਖਿੰਡਮਾ ਜਿਹਾ।
ਬਹੁਤ ਤੰਗ ਕਰਿਆ, ਗਰਮੀ ਬਹੁਤ ਹੀ ਅੱਜ, ਬੁਰਾ ਹਾਲ ਹੋਇਆ ਵਾ। ਨਹਾਉਣੇ ਆ ਜਾ ਕੇ, ਦੇਖਦੇ ਹਾਂ ਜੇ ਪਾਣੀ ਹੋਇਆ ਨਾ ਹੁਣ, ਨਹੀਂ ਫਿਰ ਸਵੇਰੇ ਦੇਖेंगे, ਕੋਈ ਚੱਕਰ ਨਹੀਂ। ਬਾਕੀ ਉਮੀਦ ਕਰਦੇ ਹਾਂ ਬਾਈ ਬਲੌਗ ਤੁਹਾਨੂੰ ਅੱਜ ਦਾ ਆਇਆ ਹੋਊਗਾ ਪਸੰਦ। ਜਿੰਨਾ ਕੁ ਵੀ ਹੈਗਾ ਪੰਜ ਸੱਤ ਮਿੰਟ ਦਾ ਸਤਿਕਾਰ ਕਰਿਓ ਤੇ ਸਪੋਰਟ ਇਦਾਂ ਹੀ ਬਣਾ ਕੇ ਰੱਖੋ, ਬਹੁਤ ਵਧੀਆ ਸਪੋਰਟ। ਹੋਰ ਮੇਰੇ ਵੀਰ ਸ਼ੇਅਰ ਲਿਓ, ਕਮੈਂਟ ਕਮੂੰਟ ਕਰ ਦਿਆ ਕਰੋ ਬਾਈ ਦੱਬ ਕੇ, ਕਮੈਂਟ ਕੁਛ ਵੀ ਕਰਦੇ ਕਰੋ, ਦਿਲ ਭੇਜ ਦਿਆ ਕਰੋ, ਅੰਗੂਠਾ ਕੁਛ ਵੀ ਜੋ ਕੋਈ ਪੁੱਛਣਾ ਹੁੰਦਾ। ਇੱਕ ਬਾਈ ਏਰੀਆ ਤੇ ਇੱਕ ਰੇਟ ਮੇਰਾ ਵੀਰ ਨਾ ਪੁੱਛਿਓ, ਜੇ ਪੁੱਛਣਾ ਕਿਸੇ ਨੇ ਫੋਨ ਕਰਕੇ ਪੁੱਛ ਸਕਦਾ, ਪਰ ਕਮੈਂਟਾਂ 'ਚ ਤੇ ਨਾ ਕਮੈਂਟ 'ਚ ਨਹੀਂ ਦੱਸਣਾ, ਨਾ ਏਰੀਆ ਦੱਸੀਏ। ਏਰੀਆ ਤਾਂ ਜੇ ਫੋਨ ਵੀ ਕਰੂੰਗੇ ਤਾਂ ਵੀ ਨਹੀਂ ਦੱਸਦੇ। ਇੰਨਾ ਕੁ ਦੱਸ ਦਿੰਦੇ ਆ ਵੀ ਉਰੇ ਨੰਦਿਆਲ ਪੈਂਦਾ ਆਂਧਰਾ ਪ੍ਰਦੇਸ਼ 'ਚ, ਬਸ ਉਹਦੇ ਨੇੜੇ ਤੇੜੇ ਹੀ ਆ, ਇੰਨਾ ਕੁ ਦੱਸ ਦਿੰਦੇ ਆ। ਰੇਟ ਨਹੀਂ ਦੱਸ ਸਕਦੇ ਬਾਈ, ਫਿਰ ਬਾਹਲਾ ਚੱਕਰ ਪੈਂਦਾ ਯਾਰ, ਬਹੁਤ ਦਿੱਕਤ ਆਉਂਦੀ ਆ ਬਾਅਦ 'ਚ। ਕਰਨਾਟਕਾ 'ਚ ਬਾਹਲੀ ਦਿੱਕਤ ਆਈ ਆ, ਰੇਟ ਆਪਾਂ ਦੱਸ ਬੈਠੇ ਬਾਹਲਾ ਰੌਲਾ ਪੈਂਦਾ, ਫਿਰ ਬਹੁਤ ਫੋਨ ਆਉਣੇ ਆ ਬਾਈ ਸਾਨੂੰ ਐਂ ਕਰਾ ਦਿਓ, ਉਹ ਕਰਾ ਦਿਓ, ਕਿਉਂਕਿ ਰੇਟ ਆਪਾਂ ਨੂੰ ਮਿਲਿਆ ਸੀ ਉੱਥੇ ਵਧੀਆ, ਜਿਹਨੂੰ ਗੱਡਮਾ ਰੇਟ ਕਹਿੰਦੇ ਆ, ਉਹ ਮਿਲਿਆ ਸੀ ਆਪਾਂ ਨੂੰ। ਨਹੀਂ ਤਾਂ ਮਸ਼ੀਨਾਂ ਉੱਥੇ ਨੌ ਸੌ ਨੂੰ ਵੀ ਚੱਲੀਆਂ, ਹਜ਼ਾਰ ਨੂੰ ਵੀ ਚੱਲੀਆਂ, ਗਿਆਰਾਂ ਸੌ ਨੂੰ ਵੀ ਚੱਲੀਆਂ। ਆਪਾਂ ਚੌਦਾਂ ਸੌ, ਪੰਦਰਾਂ ਸੌ, ਤੇਰਾਂ ਸੌ ਐਂ ਮਸ਼ੀਨ ਚੱਲੀ ਆਪਣੀ। ਸੋਲਾਂ ਸੌ ਨੂੰ ਵੀ ਚਲਾਈ ਇੱਕ ਦਿਨ, ਐਡੀ ਦਾ ਕੀ ਚੱਕਰ ਆ। ਬਸ ਉਹੀ ਚੀਜ਼ ਕਰਕੇ ਵੀ ਹੁਣ ਰੇਟ ਨਹੀਂ ਦੱਸਣਾ। ਰੇਟ ਆਪਾਂ ਨੂੰ ਉਰੇ ਵੀ ਬਹੁਤ ਵਧੀਆ ਮਿਲ ਰਿਹਾ। ਮੇਰਾ ਵੀਰ ਨਾ ਪੁੱਛਿਓ, ਮੈਂ ਪਿਛਲੀ ਵੀਡੀਓ 'ਚ ਕਮੈਂਟ ਹੈਗੇ ਦੀ ਦੋ ਕੁ ਵੀ ਰੇਟ ਕੀ ਆ। ਏਰੀਆ ਬਾਈ ਵਾ ਤੁਹਾਨੂੰ ਦੱਸੇ ਦਿੱਤਾ, ਕਿਉਂਕਿ ਆਪਾਂ ਵੀ ਆਪਾਂ ਨੂੰ ਵੀ ਕਿਸੇ ਨੇ ਭੇਜਿਆ, ਕਿਸੇ ਦਾ ਏਰੀਆ। ਅਗਲੀ ਵਾਰ ਅਗਲਾ ਏਰੀਆ ਦੇਵੇ ਨਾ ਦੇਵੇ ਦੇਖਾਂਗੇ ਜਿਵੇਂ ਵੀ ਹੋਊਗਾ। ਅਗਲਾ ਸਾਲ ਭਰ ਪਿਆ ਹਜੇ ਤਾਂ, ਅਗਲੀ ਜਨਵਰੀ 'ਚ ਆਉਣਾ, ਜੇ ਹਾਂ ਆਉਣਾ ਹੋਇਆ ਆਵਾਂਗੇ, ਜਿਵੇਂ ਵੀ ਹੋਇਆ ਉਹਦਾ ਤੁਹਾਨੂੰ ਪਤਾ ਲੱਗੇ ਜਾਣਾ। ਹੁਣ ਦੀ ਦੇਖਦੇ ਆ, ਅਗਲੇ ਸਾਲ ਦੀ ਕਿਹਨੇ ਦੇਖੀ ਆ। ਬਸ ਵੀ ਆਹੀ ਆ ਵੀ ਰੇਟ ਨਾ ਮੇਰਾ ਵੀਰ ਪੁੱਛਿਓ, ਏਰੀਆ ਨਹੀਂ ਦੱਸਦੇ ਆਪਾਂ, ਰੇਟ ਨਹੀਂ ਦੱਸਦੇ। ਰੇਟ ਤਾਂ ਆਪਾਂ ਨੇ ਤੁਹਾਨੂੰ ਦੱਸੇ ਦਿੱਤਾ ਵੀ ਕਿਉਂ ਨਹੀਂ ਦੱਸਣਾ, ਬਹੁਤ ਫੋਨ ਆਉਂਦੇ ਨੇ ਬਾਈ ਫਿਰ ਜਿਨ੍ਹਾਂ ਦੀਆਂ ਘੱਟ ਚੱਲਦੀਆਂ ਬਾਈ ਤਾਂ ਰੇਟ ਦੱਸਤਾ, ਫਿਰ ਚੰਗਾ ਜਿਹਾ ਨਹੀਂ ਲੱਗਦਾ ਬਾਈ, ਮਿਲ ਕੇ ਚੱਲਣਾ ਪੈਂਦਾ, ਧੰਦਾ ਹੀ ਇਹੋ ਜਿਹਾ। ਅਤੇ ਇੱਕ ਧੰਦਾ ਮਸ਼ੀਨਾਂ ਵਾਲੇ ਬਾਈ, ਆਪਾਂ ਵੀ ਚਲੋ ਮਸ਼ੀਨਾਂ ਵਾਲੇ ਆ, ਜਿਹੜੇ ਹੋਰ ਮਸ਼ੀਨਾਂ ਵਾਲੇ ਆਪਾਂ ਨੂੰ ਫੋਨ ਆਏ ਬਹੁਤ, ਚਲੋ ਕਿਰਪਾ ਮਾਲਕ ਦੀ, ਫੋਨ ਆਉਂਦੇ ਨੇ, ਸਲਾਹ ਲੈਂਦੇ ਨੇ, ਦਿੰਦੇ ਨੇ ਸਲਾਹ।
ਤੇ ਕਿੱਲਿਆਂ ਦਾ ਬਹੁਤ ਝੂਠ ਬੋਲਦੇ ਨੇ। ਉਹ ਮੈਂ ਤੁਹਾਨੂੰ ਦੱਸਿਆ ਨਾ, ਦੋ ਜਣਿਆਂ ਦਾ ਫੋਨ ਆਇਆ ਬਾਈ, ਹਜ਼ਾਰ ਹਜ਼ਾਰ ਕਿੱਲਾ ਵੱਢਤਾ। ਐਂ ਨਹੀਂ ਵੀ ਗੜਕ ਕੇ ਨਹੀਂ ਕਿਹਾ ਵੀ ਹਜ਼ਾਰ ਹਜ਼ਾਰ ਵੱਢਤਾ, ਹਜ਼ਾਰ ਹਜ਼ਾਰ ਕੁ ਹੋਇਆ ਦੋ ਮਸ਼ੀਨਾਂ ਨਾਲ ਬਾਈ, ਹਜ਼ਾਰ ਹਜ਼ਾਰ ਕੁ ਹੋਇਆ, ਮਤਲਬ ਵੀ ਦੋ ਹਜ਼ਾਰ ਕਿੱਲਾ ਕਹਿਣਾ ਸੌਖਾ ਬਹੁਤ ਹੋ ਜਾਂਦਾ। ਪਰ ਆਪਣਾ ਮਹਿਕਮਾ ਜਿਹੜੇ ਮੇਰੇ ਵੀਰ ਦੇਖਦੇ ਆ ਮਸ਼ੀਨਾਂ ਵਾਲੇ, ਮੈਂ ਤਾਂ ਉਹ ਬਾਈ ਨੂੰ ਕਹਿ ਤਾ ਸੀ, ਵੀਡੀਓ ਵੀ ਦੇਖਦਾ ਹੋਊਗਾ, ਉਹਨੇ ਵੀਡੀਓ ਦੇਖ ਕੇ ਹੀ ਫੋਨ ਕਰਿਆ ਸੀ। ਕਹਿੰਦਾ ਬਾਈ ਨਹੀਂ ਹਜ਼ਾਰ ਹਜ਼ਾਰ ਨਹੀਂ, ਨੌ ਨੌ ਕੁ ਸੌ ਕਿਹਾ ਸੀ ਉਹਨੇ। ਕਹਿੰਦਾ ਨੌ, ਮੈਂ ਜੀ ਕਿੰਨਾ ਕੁ ਹੋ ਗਿਆ? ਕਹਿੰਦਾ ਨੌ ਨੌ ਕੁ ਸੌ ਹੋ ਗਿਆ। ਆਪਣਾ ਹਜੇ ਸਮਝ ਕੇ ਘੱਟ ਹੋਇਆ, ਪਰ ਆਪਾਂ ਨੂੰ ਆਇਆ ਵੀ ਬਹੁਤ ਵਧੀਆ ਹੋ ਗਿਆ। ਚਲੋ ਬਾਈ ਨੇ ਨੌ ਨੌ ਕੁ ਸੌ ਕਿਹਾ, ਮੈਂ ਬਾਈ ਨੂੰ ਇੱਕੋ ਗੱਲ ਕਹੀ, ਮੈਂ ਕਿਹਾ ਬਾਈ ਆਪਣਾ ਮਹਿਕਮਾ ਮਹਿਕਮਾ ਹੀ ਆ, ਚਲੋ ਕੰਬਾਈਨ ਮਹਿਕਮਾ ਹੋਊਗਾ ਵੀ ਆਪਾਂ, ਮਹਾਂ ਬਈ ਤਾਂ ਨੌ ਸੌ ਵੱਢਤਾ ਵੀ ਮੈਂ ਤੇਰੇ ਤੋਂ ਅੱਧੇ ਵੱਢੇ ਨੇ, ਮਜ਼ਾਕ 'ਚ ਕਿਹਾ, ਚਲੋ ਜਿਵੇਂ ਵੀ ਆ। ਫਿਰ ਹੱਸਿਆ ਬਾਈ। ਮੈਂ ਵੀ ਤਾਂ ਨੌ ਸੌ ਵੀ ਦੋ ਮਸ਼ੀਨਾਂ ਨਾਲ ਨੌ ਨੌ ਸੌ ਹੋ ਗਿਆ ਵੀ ਅਠਾਰਾਂ ਸੌ ਕਿੱਲਾ ਹੋ ਗਿਆ। ਮੈਂ ਵੀ ਕਹਿਣਾ ਸੌਖਾ, ਅਠਾਰਾਂ ਸੌ ਕਿੱਲਾ ਬਹੁਤ ਹੁੰਦਾ। ਮੈਂ ਹਜੇ ਵੀ ਬਾਈ ਤੂੰ ਕਹਿ ਰਿਹਾ ਵੀ ਨੌ ਨੌ ਕੁ ਸੌ ਹੋਇਆ, ਬਸ ਰੂਹਾਂ ਹੀ ਨਹੀਂ ਰੱਜਦੀਆਂ ਬਾਈ। ਹੁਣ ਆਪਾਂ ਝੂਠ ਬੋਲੀਏ ਵੀ ਇੰਨੇ ਕਰਤੇ ਓਨੇ ਕਰਤੇ, ਕੋਈ ਫਾਇਦਾ ਨਹੀਂ, ਨਾ ਆਪਾਂ ਤੇ ਕਿਸੇ ਨੇ ਲੈ ਕੇ ਜਾਣਾ, ਨਾ ਆਪਾਂ ਨੇ ਕਿਸੇ ਤੋਂ ਲੈਣਾ। ਉਹ ਤਾਂ ਆਪਾਂ ਨੂੰ ਵੀ ਪਤਾ ਵੀ ਮਸ਼ੀਨ ਕਿੰਨੇ ਕੁ ਕਿੱਲੇ ਵੱਢਦੀ ਹੈ, ਕਿੰਨੇ ਕੁ ਨਹੀਂ, ਵੀ ਕੀ ਕੁਛ ਬਚਦਾ ਕੀ ਕੁਛ ਨਹੀਂ ਬਚਦਾ, ਇਹ ਸਭ ਨੂੰ ਪਤਾ। ਕੋਈ ਫਾਇਦਾ ਨਹੀਂ ਹੈਗਾ ਫੜੀਆਂ ਮਾਰ ਕੇ ਵੀ ਇੰਨੇ ਕਿੱਲੇ ਵੱਢਤੇ। ਇੱਕ ਬਾਈ ਦਾ ਕੱਲ੍ਹ ਪਤਾ ਨਹੀਂ ਪਰਸੋਂ ਫੋਨ ਆਇਆ, ਬਾਈ ਹਜ਼ਾਰ ਕਿੱਲੇ ਤੋਂ ਉੱਤੇ ਕਿੱਲਾ ਵੱਢ ਲਿਆ ਕਹਿੰਦਾ ਅਸੀਂ ਨੇ। ਹਾਂ ਠੀਕ ਆ ਬਾਈ, ਵਧੀਆ ਗੱਲ ਆ, ਹਜੇ ਤਾਂ ਕਹਿੰਦਾ ਲੇਟ ਹੋ ਗਏ ਵੀ ਨਹੀਂ ਤਾਂ ਹੋਰ ਵੱਢ ਲੈਂਦੇ। ਮੈਂ ਠੀਕ ਆ ਬਾਈ, ਅੱਗੇ ਨੂੰ ਪਹਿਲਾਂ ਆ ਜਿਓ, ਇਹੀ ਕਹਿ ਸਕਦੇ ਹਾਂ। ਮੈਂ ਕਹੀ ਜਾਵਾਂ ਵੀ ਆਪਾਂ ਅਸੀਂ ਵੀ ਚਲੋ ਆਪਾਂ ਨੇ ਬਾਈ ਨੌ ਦਸੰਬਰ ਨੂੰ ਚਲਾਈ ਆ ਕੇ ਮਸ਼ੀਨ, ਕਿਉਂਕਿ ਆਪਾਂ ਤੋਂ ਦਸ ਪੰਦਰਾਂ ਦਿਨ ਪਹਿਲਾਂ ਮਸ਼ੀਨਾਂ ਚੱਲ ਪਈਆਂ ਸੀਗੀਆਂ। ਪਰ ਫੇਰ ਵੀ ਜਿੰਨਾ ਜਿੰਨਾ ਲੀਕ ਲੋਕ ਕਹਿ ਰਹੇ ਆ ਮੁਸ਼ਕਲ ਆ। ਪਹਿਲਾਂ ਹੋ ਜਾਂਦਾ ਸੀ, ਪਹਿਲਾਂ ਮਸ਼ੀਨ ਘੱਟ ਆਉਂਦੀ ਸੀ, ਹੁਣ ਮਸ਼ੀਨ ਬਹੁਤ ਆਉਂਦੀ ਆ, ਹੁਣ ਨਹੀਂ ਹੁੰਦਾ। ਹੁਣ ਕਹਿਣ ਨੂੰ ਤਾਂ ਲੋਕ ਜਿਹੜਾ ਕੋਈ ਮਰਜ਼ੀ ਕਹੀ ਜਾਣ ਵੀ ਇੰਨੇ ਵੱਢਤੇ ਓਨੇ ਵੱਢਤੇ, ਮੁਸ਼ਕਲ ਆ। ਲੇਟ ਆ ਕੇ ਵੀ ਐਂ ਜਿਹੜੇ ਆਪਾਂ ਤੋਂ ਬਾਅਦ ਆਏ ਨੇ ਉਹ ਵੀ ਕਹਿੰਦੇ ਬਾਈ ਇੰਨੇ ਵੱਢਤੇ ਓਨੇ ਵੱਢਤੇ, ਕੋਈ ਫਾਇਦਾ ਨਹੀਂ ਬਾਈ ਗੱਲਾਂ ਮਾਰਨ ਦਾ, ਸਭ ਨੂੰ ਪਤਾ ਹੈ। ਉਹਦਾ ਹੁਣ ਐਤਕੀ ਕਣਕ 'ਚ ਦੇਖ ਲਿਓ, ਕਣਕ 'ਚ ਹਾਂ ਕਣਕ ਦੀ ਗੱਲ ਯਾਦ ਆਈ, ਕੱਲ੍ਹ ਬਾਈ ਆਇਆ ਜੱਬਲਪੁਰ ਤੋਂ ਫੋਨ ਆਪਾਂ ਨੂੰ, ਬਾਈ ਦਾ ਕਮੈਂਟ ਵੀ ਆਇਆ ਸੀਗਾ, ਉਹਨਾਂ ਨੇ ਆਪਾਂ ਨੂੰ ਫੋਨ ਵੀ ਕਰਿਆ। ਉਹ ਕਹਿੰਦਾ ਜੱਬਲਪੁਰ 'ਚ ਐਤਕੀ ਵੀ ਚਾਲੀ ਤੋਂ ਪੰਤਾਲੀ ਪਰਸੈਂਟ ਕਣਕ ਆ, ਵੀ ਛੋਲਿਆਂ ਮਟਰ ਨਹੀਂ ਛੋਲਿਆਂ ਅਤੇ ਹਰੇ ਮਟਰ। ਮੈਂ ਵੀ ਉਹ ਮਸ਼ੀਨ ਨਾਲ, ਕਹਿੰਦਾ ਵੀ ਨਾ ਮਸ਼ੀਨ ਨਾਲ ਵੀ ਛੋਲੇ ਅਤੇ ਮਟਰ ਵੀ ਮਸ਼ੀਨ ਨਾਲ ਨਹੀਂ ਜਾਣਾ ਵਢਾਉਂਦੇ, ਵੀ ਹੱਥਾਂ ਨਾਲ ਵੱਢ ਕੇ ਫਿਰ ਥ੍ਰੈਸ਼ਰ ਆਉਂਦੇ ਨੇ, ਵੀ ਉਹਨਾਂ ਨਾਲ ਥ੍ਰੈਸ਼ਿੰਗ ਹੁੰਦੀ ਆ।
ਉਹ ਬਾਈ ਨੇ ਦੱਸਿਆ ਜੱਬਲਪੁਰ ਦਾ ਤਾਂ ਬਾਈ ਆਪਾਂ ਇੱਕ ਤਾਂ ਪਹਿਲਾਂ ਵੀ ਬੰਦੇ ਨੇ ਦੱਸਿਆ ਵੀ ਜੱਬਲਪੁਰ ਕੰਮ ਘੱਟ ਹੈ। ਮੇਰਾ ਵੀਰ ਹੋਰ ਦੱਸਿਓ ਵੀ ਕੰਮ ਕਿੱਥੇ ਕਿੱਥੇ ਘੱਟ ਆ। ਐਤਕੀ ਪਿਛਲੇ ਸਾਲ ਦਾ ਮੰਦਾ ਰਿਹਾ ਹੀ ਰਿਹਾ ਕਣਕ 'ਚ, ਮਸ਼ੀਨਾਂ ਦਾ ਬੜਾ ਬੁਰਾ ਹਾਲ ਸੀ, ਨਵੀਆਂ ਮਸ਼ੀਨਾਂ ਬਾਈ ਜਾਂ ਬਹੁਤ ਰੌਲਾ ਪਿਆ ਪਿਛਲੇ ਪਿਛਲੇ ਸਾਲ ਆਧਾਰ ਕਾਰਡ ਵਾਲੀ ਮਸ਼ੀਨ, ਆਧਾਰ ਕਾਰਡ ਵਾਲੀ ਮਸ਼ੀਨ ਵੀ ਫਰੰਟ ਔਗਰਾਂ ਦਾ ਰੰਗ ਵੀ ਨਹੀਂ ਉਤਰਿਆ ਸੀ, ਐਂ ਉਹ ਮਸ਼ੀਨਾਂ ਮੁੜ ਗਈਆਂ ਪੰਜਾਬ ਨੂੰ। ਹੁਣ ਤੁਸੀਂ ਆਪ ਹਿਸਾਬ ਲਾਓ ਵੀ ਕਿੰਨਾ ਕਿੰਨਾ ਕੁ ਕਿੱਲਾ ਵੱਢਿਆ ਹੋਊਗਾ। ਬਹੁਤ ਵੀਡੀਓ ਆਈਆਂ ਪਿਛਲੇ ਸਾਲ, ਐਤਕੀ ਵੀ ਆਉਣਗੇ, ਐਤਕੀ ਵੀ ਮਸ਼ੀਨ ਬਹੁਤ ਨਿਕਲੀ ਆ। ਦੇਖਦੇ ਹਾਂ ਹੁਣ ਐਤਕੀ ਕੀ ਬਣਦਾ ਕੀ ਨਹੀਂ, ਰੱਬ ਹੀ ਰੱਖਾ। ਆਪਾਂ ਨੇ ਬਸ ਇਸੀ ਗੱਲੋਂ ਆਇਆ, ਹੁਣ ਐਤਕੀ ਮਸ਼ੀਨ ਐਮਪੀ ਨਹੀਂ ਲੈ ਕੇ ਜਾਣੀ ਆਪਾਂ। ਦੇਖਦੇ ਹਾਂ ਬਾਕੀ ਕੀ ਬਣੂਗਾ ਕੀ ਨਹੀਂ, ਹਜੇ ਕੁਛ ਨਹੀਂ ਪਤਾ ਵੀ ਜੇ ਉਰੇ ਟਾਈਮ ਨਾਲ ਵਿਹਲੇ ਹੋ ਗਏ ਐਮਪੀ ਵੀ ਜਾ ਸਕਦੀ ਆ ਮਸ਼ੀਨ, ਮਸ਼ੀਨ ਐਮਪੀ ਵੀ ਜਾ ਸਕਦੀ ਆ ਜਾਂ ਫਿਰ ਕਰਨਾਟਕਾ, ਮਹਾਰਾਸ਼ਟਰ ਕਿਤੇ ਵੀ ਰਹਿ ਜਾ। ਉਰੇ ਤਾਂ ਚਲੋ ਜਾਣਾ ਹੀ, ਉਰੇ ਤੋਂ ਤਾਂ ਜਾਣਾ ਹੀ ਆਪਾਂ ਨੇ, ਉਹ ਤਾਂ ਚੋਲੇ ਵੱਢ ਕੇ ਮਸ਼ੀਨ ਪਿੱਛੇ ਨੂੰ ਲੈ ਜਾਣੀ ਆਪਾਂ ਨੇ। ਕਰਨਾਟਕਾ ਮਾੜਾ ਮੋਟਾ ਬਾਰਡਰ ਏਰੀਏ 'ਚ ਹੈਗਾ ਕਣਕ, ਮਹਾਰਾਸ਼ਟਰ ਦੇ ਬਾਰਡਰ 'ਤੇ, ਮਾਰਾ ਕਰਨਾਟਕਾ ਦੇ ਬਾਰਡਰ 'ਤੇ ਉੱਥੇ ਕਣਕ ਆ, ਅਤੇ ਮਹਾਰਾਸ਼ਟਰ 'ਚ ਕਣਕ ਐਮਪੀ ਐਂ ਤਾਂ ਬਾਈ ਖਾਸ ਏਰੀਆ 'ਚ ਹੈਗੀ ਵੀ ਹੈ, ਇਹ ਵੀ ਗੱਲ ਹੈ ਨਹੀਂ ਵੀ ਸਾਰੀ ਐਮਪੀ 'ਚ ਨਹੀਂ ਹੈ ਕਣਕ। ਅਤੇ ਮੈਂ ਤਾਂ ਇਹੀ ਸਲਾਹ ਦਊਂਗਾ ਬਾਈ ਜਿਹਨੇ ਮਸ਼ੀਨਾਂ ਲੈ ਕੇ ਆਉਣਾ ਆਪਣਾ ਬਾਈ ਦੋ ਦੋ ਤਿੰਨ ਤਿੰਨ ਜਾਣੇ ਇਕੱਠੇ ਹੋ ਕੇ ਗੱਡੀ ਜਾ ਕੇ ਗੇੜਾ ਮਾਰ ਜੋ, ਜਿਹੜੀ ਗੱਡੀ ਜਾ ਕੇ ਪਹਿਲਾਂ ਤਸੱਲੀ ਹੋ ਜਾਂਦੀ ਆ, ਫਿਰ ਮਨ ਖੁਸ਼ ਜਿਹਾ ਰਹਿੰਦਾ। ਅਤੇ ਇੱਕ ਮੰਨ ਲਓ ਵੀ ਆਪਾਂ ਪੰਜਾਬ ਨੂੰ ਮਸ਼ੀਨ ਲਿਆਏ, ਆਪਾਂ ਆਪਣੇ ਏਰੀਏ ਜਾ ਕੇ ਜਿੱਥੇ ਵੀ ਲਾਉਣਾ ਉੱਥੇ ਕੰਮ ਨਾ ਹੋਵੇ ਫਿਰ ਔਖਾ ਜਿਹਾ ਲੱਗਦਾ। ਜਦੋਂ ਬੰਦਾ ਬੰਦਾ ਗੱਡੀ ਜਾ ਕੇ ਘੁੰਮ ਕੇ ਜਾਂਦਾ, ਫਿਰ ਦੋ ਤਿੰਨ ਏਰੀਏ ਦੇਖ ਕੇ ਚਲੇ ਜਾਂਦਾ ਬੰਦਾ, ਜਿੱਥੇ ਬੰਦੇ ਨੂੰ ਲੋਟ ਲੱਗ ਰਿਹਾ ਫਿਰ ਉੱਥੇ ਚਲੇ ਜਾਂਦਾ। ਕਿਉਂਕਿ ਜੇ ਮਸ਼ੀਨ ਲੈ ਕੇ ਇੱਕ ਜਿਹੜੇ ਏਰੀਏ 'ਚ ਵੜ ਗਏ ਵੜ ਗਏ, ਕਿਉਂਕਿ ਲਗਭਗ ਇਕੱਠਾ ਹੀ ਕੰਮ ਚੱਲ ਪੈਂਦਾ ਕਣਕ ਦਾ। ਜਿੱਥੇ ਮਸ਼ੀਨ ਖੜ੍ਹ ਗਈ ਬਸ ਖੜ੍ਹ ਗਈ, ਦੂਏ ਪਾਸੇ ਜਾਣ ਦੀ ਫਿਰ ਨਾ ਬੰਦੇ 'ਚ ਹਿੰਮਤ ਹੁੰਦੀ ਹੈ, ਐਂ ਹੁੰਦਾ ਵੀ ਜੇ ਆਹ ਤਾਂ ਚਲੋ ਹੈਗਾ ਹੀ ਹੈਗਾ ਵੀ ਇਹ ਤੋਂ ਵੀ ਨਾ ਜਾਈਏ ਵੀ ਅੱਗੇ ਜਾਂਦੇ ਜਾਂਦੇ, ਇਹ ਵੀ ਬਹੁਤ ਵਾਰ ਹੋ ਜਾਂਦਾ। ਹੁਣ ਆਪਾਂ ਵੀ ਬਾਈ ਉਰੇ ਮੈਂ ਪਹਿਲਾਂ ਵੀ ਦੱਸਿਆ ਵੀ ਆਪਾਂ ਵੀ ਉਰੇ ਰਿਸਕ ਲੈ ਕੇ ਆਏ ਹਾਂ ਦੇਖਣਾ। ਪਹਿਲਾਂ ਸਲਾਹ ਦੀ ਵੀ ਚਲੋ ਦੇਖ ਕੇ ਆਉਂਦੇ ਹਾਂ, ਫਿਰ ਜਿਹਨੇ ਭੇਜਿਆ ਫਿਰ ਉਹ ਬੰਦਾ ਕਹਿੰਦਾ ਵੀ ਨਹੀਂ ਤੁਸੀਂ ਜਾਓ ਕੋਈ ਚੱਕਰ ਨਹੀਂ ਹੈ ਵੀ ਮੇਰੀ ਗਾਰੰਟੀ ਹੈ। ਪਰ ਫਿਰ ਵੀ ਬਾਈ ਨਵਾਂ ਏਰੀਆ, ਨਵੇਂ ਬੰਦੇ ਕੋਲ ਆਏ ਆ, ਹਜੇ ਤੱਕ ਤਾਂ ਓਕੇ ਆ ਰਿਪੋਰਟ, ਬਾਕੀ ਹੁਣ ਸੀਜ਼ਨ ਲੱਗੇ ਤਾਂ ਪਤਾ ਲੱਗੂਗਾ ਵੀ ਹਿਸਾਬ ਕਿਤਾਬ ਕਿਵੇਂ ਰਹਿੰਦਾ। ਹਜੇ ਤੱਕ ਤਾਂ ਠੀਕ ਆ, ਓਕੇ ਰਿਹਾ, ਓਕੇ ਚੱਲ ਰਹੀ ਹੈ ਗੱਲਬਾਤ। ਬਸ ਲੈਣ ਦੇਣ ਦਾ ਹੀ ਥੋੜ੍ਹਾ ਚੱਕਰ ਪੈਂਦਾ ਵੀ ਪੈਸੇ ਨਾ ਫਸ ਜਾਣ, ਹੋਰ ਕੋਈ ਚੱਕਰ ਨਹੀਂ ਪੈਂਦਾ, ਬਸ ਇਹਦਾ ਹੀ ਚੱਕਰ ਪੈਂਦਾ। ਠੀਕ ਆ ਜੀ, ਬਸ ਚੱਲਦੇ ਹਾਂ ਹੁਣ ਕਮਰੇ 'ਚ ਨੂੰ। ਉਮੀਦ ਕਰਦੇ ਹਾਂ ਪਸੰਦ ਆਈ ਹੋਊ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਕਮੈਂਟ ਕਰ ਦਿਓ ਬਾਈ ਦੱਬ ਕੇ। ਮਿਲਦੇ ਹਾਂ ਜੀ ਕੱਲ੍ਹ ਨੂੰ ਹੋਰ ਕਿਸੇ ਨਵੀਂ ਵੀਡੀਓ ਵਿੱਚ। ਧੰਨਵਾਦ।